ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਸੌ ਸਾਲ ਆਪ ਜੀ ਦੇ ਨਾਲ। ਆਪਾਂ ਅੱਜ ਇਸ ਲੜੀ ਵਿੱਚ ਗਿਆਰ੍ਹਵੀਂ ਵੀਡੀਓ ਉੱਨੀ ਸੌ ਚੌਂਤੀਵੇਂ ਸਾਲ ਦੀ ਆਪ ਜੀ ਦੇ ਨਾਲ ਸਾਂਝੀ ਕਰ ਰਹੇ ਹਾਂ ਜੀ। ਉੱਨੀ ਸੌ ਚੌਂਤੀ ਵਿੱਚ ਸਾਂਝੇ ਪੰਜਾਬ, ਜੋ ਅਜਿਹੇ ਸਮੇਂ ਵਿੱਚ ਭਾਰਤ ਅਤੇ ਪਾਕਿਸਤਾਨ ਵਿੱਚ ਵੰਡਿਆ ਨਹੀਂ ਗਿਆ ਸੀ, ਦੀਆਂ ਕੁਝ ਮਹੱਤਵਪੂਰਨ ਘਟਨਾਵਾਂ ਆਪ ਜੀ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹਨਾਂ ਦਾ ਸੰਬੰਧ ਸਮਾਜਿਕ, ਰਾਜਨੀਤਿਕ, ਸੱਭਿਆਚਾਰਕ ਅਤੇ ਆਰਥਿਕ ਖੇਤਰਾਂ ਨਾਲ ਹੈ ਜੀ। ਪੰਜਾਬ ਵਿੱਚ ਕ੍ਰਾਂਤੀਕਾਰੀ ਗਤੀਵਿਧੀਆਂ ਭਗਤ ਸਿੰਘ ਦੀ ਫਾਂਸੀ ਤੋਂ ਬਾਅਦ ਵੀ ਜਾਰੀ ਰਹੀਆਂ। ਕਈ ਉੱਭਰਦੇ ਨੇਤਾ ਲੋਕਾਂ ਨੂੰ ਅੰਗਰੇਜ਼ੀ ਰਾਜ ਦੇ ਵਿਰੁੱਧ ਲਗਾਤਾਰ ਜਾਗਰੂਕ ਕਰ ਰਹੇ ਸਨ। ਕਿਸਾਨ ਸੰਘਰਸ਼, ਪੰਜਾਬ ਦੇ ਕਿਸਾਨ ਜ਼ਮੀਨਦਾਰ ਪ੍ਰਥਾ ਅਤੇ ਕਰਜ਼ੇ ਦੀ ਪ੍ਰਥਾ ਦੇ ਵਿਰੁੱਧ ਆਵਾਜ਼ ਬੁਲੰਦ ਕਰ ਰਹੇ ਸਨ। ਉੱਨੀ ਸੌ ਚੌਂਤੀ ਵਿੱਚ ਇਸ ਸੰਘਰਸ਼ ਨੇ ਨਵੀਂ ਰਫ਼ਤਾਰ ਫੜੀ। ਲਾਹੌਰ ਵਿਦਿਆਰਥੀ ਅੰਦੋਲਨ, ਅੰਗਰੇਜ਼ੀ ਰਾਜ ਦੇ ਵਿਰੁੱਧ ਵਿਭਿੰਨ ਰੂਪਾਂ ਵਿੱਚ ਸੰਘਰਸ਼ ਹੋ ਰਿਹਾ ਸੀ। ਇਸ ਸਮੇਂ ਵਿਦਿਆਰਥੀ ਅੰਦੋਲਨ ਵਿੱਚ ਨਵੀਆਂ ਸਟ੍ਰੈਟਜੀਆਂ ਵੀ ਬਣਾ ਰਹੇ ਸਨ। ਕੌਮੀ ਅੰਦੋਲਨ ਵਿੱਚ ਪੰਜਾਬ ਦੀ ਭੂਮਿਕਾ, ਇੰਡੀਅਨ ਨੈਸ਼ਨਲ ਅਤੇ ਇੰਡੀਅਨ ਨੈਸ਼ਨਲ ਕਾਂਗਰਸ ਅਤੇ ਹੋਰ ਕੌਮੀ ਸੰਗਠਨਾਂ ਵੱਲੋਂ ਚਲਾਇਆ ਜਾ ਰਿਹਾ ਪੰਜਾਬ ਵਿੱਚ ਇਹ ਅੰਦੋਲਨ ਬੜੇ ਜ਼ੋਰਾਂ 'ਤੇ ਸੀ। ਪੰਜਾਬ ਦੇ ਲੋਕ ਆਜ਼ਾਦੀ ਦੀ ਲੜਾਈ ਵਿੱਚ ਸ਼ਾਮਲ ਹੋ ਰਹੇ ਸਨ। ਪੰਜਾਬੀ ਅਖਬਾਰਾਂ ਦੀ ਭੂਮਿਕਾ, ਪੰਜਾਬ ਦੇ ਪ੍ਰਸਿੱਧ ਅਖਬਾਰ ਪ੍ਰਭਾਤ, ਟ੍ਰਿਬਿਊਨ ਅਤੇ ਪੰਜਾਬੀ ਜ਼ਮੀਨਦਾਰ ਲੋਕਾਂ ਨੂੰ ਅੰਗਰੇਜ਼ੀ ਰਾਜ ਦੇ ਵਿਰੁੱਧ ਲਗਾਤਾਰ ਜਾਗਰੂਕ ਕਰ ਰਹੇ ਸਨ ਅਤੇ ਇਹ ਅਖਬਾਰ ਉਸ ਸਮੇਂ ਦੇ ਮਹੱਤਵਪੂਰਨ ਸਾਧਨ ਬਣੇ ਹੋਏ ਸਨ। ਪ੍ਰੇਮ ਸਭਾ ਦੀ ਸ਼ੁਰੂਆਤ, ਸੰਸਕ੍ਰਿਤੀ ਅਤੇ ਸੱਭਿਆਚਾਰਕ ਮੁੱਦਿਆਂ 'ਤੇ ਚਰਚਾ ਕਰਨ ਲਈ ਪ੍ਰੇਮ ਸਭਾ ਵਰਗੀਆਂ ਸਥਾਨਕ ਕਮੇਟੀਆਂ ਬਣਾਈਆਂ ਗਈਆਂ। ਅਮਨ ਕਮੇਟੀ ਦੀ ਬਣਤਰ, ਸਮਾਜਿਕ ਸ਼ਾਂਤੀ ਨੂੰ ਬਰਕਰਾਰ ਰੱਖਣ ਲਈ ਕਈ ਸ਼ਹਿਰਾਂ ਵਿੱਚ ਅਮਨ ਕਮੇਟੀਆਂ ਦਾ ਗਠਨ ਹੋਇਆ। ਪਾਕਿਸਤਾਨ ਦੇ ਖਿਆਲ ਦੀ ਸ਼ੁਰੂਆਤ ਇਸ ਸਾਲ ਹੀ ਹੋਈ। ਉੱਨੀ ਸੌ ਚੌਂਤੀ ਵਿੱਚ ਪਾਕਿਸਤਾਨ ਨੇ ਵੱਖਰੇ ਹੋਣ ਦਾ ਆਪਣਾ ਜੋ ਖਿਆਲ ਸੀ, ਇਸ ਸਮੇਂ ਦੌਰਾਨ ਹੀ ਆਪਣੇ ਦਿਮਾਗ ਵਿੱਚ ਲੈ ਕੇ ਆਂਦਾ। ਮੁਹੰਮਦ ਅਲੀ ਜਿੰਨਾ ਨੇ ਇਸ ਦੌਰਾਨ ਆਪਣੇ ਵਿਚਾਰ ਮਜ਼ਬੂਤ ਕਰਨੇ ਸ਼ੁਰੂ ਕਰ ਦਿੱਤੇ ਤਾਂ ਜੋ ਮੁਸਲਿਮ ਭਾਈਚਾਰੇ ਦਾ ਇੱਕ ਵੱਖਰਾ ਹੀ ਦੇਸ਼ ਬਣਾਇਆ ਜਾ ਸਕੇ। ਦਰਿਆਈ ਪ੍ਰਬੰਧਨ ਅਤੇ ਖੇਤੀਬਾੜੀ ਵਿੱਚ ਸੁਧਾਰ, ਪੰਜਾਬ ਦੇ ਦਰਿਆਵਾਂ ਦੇ ਪਾਣੀ ਦੀ ਵੰਡ, ਖੇਤੀਬਾੜੀ ਪ੍ਰਬੰਧਨ ਵਿੱਚ ਸੁਧਾਰਾਂ ਦੀ ਚਰਚਾ ਵੀ ਹੋਈ। ਅਕਾਲੀ ਦਲ ਦੀ ਰਾਜਨੀਤਿਕ ਰਾਜਨੀਤੀ, ਅਕਾਲੀ ਦਲ ਨੇ ਸਿੱਖ ਹਿੱਤਾਂ ਦੀ ਰਾਖੀ ਲਈ ਆਪਣੇ ਰਾਜਨੀਤਿਕ ਰਣਨੀਤੀ ਨੂੰ ਹੋਰ ਪ੍ਰਭਾਵਸ਼ਾਲੀ ਬਣਾਇਆ। ਪੰਜਾਬੀ ਸੱਭਿਆਚਾਰ ਮੁਹਿੰਮ, ਪੰਜਾਬੀ ਭਾਸ਼ਾ ਅਤੇ ਸੱਭਿਆਚਾਰ ਨੂੰ ਬਚਾਉਣ ਲਈ ਵਿਭਿੰਨ ਸੰਗਠਨਾਂ ਨੇ ਬਹੁਤ ਸਾਰੇ ਉਪਰਾਲੇ ਕੀਤੇ। ਰੇਲਵੇ ਦਾ ਵਿਸਥਾਰ, ਇਸ ਦੌਰਾਨ ਪੰਜਾਬ ਵਿੱਚ ਲਗਾਤਾਰ ਰੇਲਵੇ ਸੇਵਾਵਾਂ ਦਾ ਵਿਸਤਾਰ ਹੋ ਰਿਹਾ ਸੀ ਅਤੇ ਇਸ ਵੱਲ ਧਿਆਨ ਦਿੱਤਾ ਜਾ ਰਿਹਾ ਸੀ।
ਮੁਸਲਿਮ ਲੀਗ ਦੀ ਗਤੀਵਿਧੀਆਂ। ਪੰਜਾਬ ਵਿੱਚ ਮੁਸਲਿਮ ਲੀਗ ਨੇ ਆਪਣੀ ਗਤੀਵਿਧੀਆਂ ਤੇ ਰਾਜਨੀਤੀ ਦਾਖ ਦਾਖਲ ਨੂੰ ਵਧਾਇਆ, ਜੋ ਅਗਲੇ ਦਹਾਕੇ ਵਿੱਚ ਵੰਡ ਦੀ ਪੱਧਤੀ ਲਈ ਜ਼ਮੀਨ ਤਿਆਰ ਕਰ ਰਿਹਾ ਸੀ। ਇਹ ਸਭ ਘਟਨਾਵਾਂ ਉੱਨੀ ਸੌ ਚੌਂਤੀ ਦੇ ਸਾਂਝੇ ਪੰਜਾਬ ਦੇ ਸਮਾਜਿਕ ਅਤੇ ਰਾਜਨੀਤਿਕ ਹਾਲਾਤਾਂ ਨੂੰ ਸਮਝਣ ਲਈ ਮਦਦ ਕਰਦੀਆਂ ਹਨ। ਉੱਨੀ ਸੌ ਚੌਂਤੀ ਦਾ ਸਾਲ ਆਜ਼ਾਦੀ ਦੀ ਲਹਿਰ ਵਿੱਚ ਅਹਿਮ ਭੂਮਿਕਾ ਲੈ ਕੇ ਆਇਆ ਸੀ। ਇਸ ਸਾਲ ਹੀ ਬਹੁਤ ਸਾਰੇ ਪੰਜਾਬੀ ਵੀਰਾਂ ਨੇ ਆਪਣੇ ਆਪ ਨੂੰ ਦੇਸ਼ ਦੇ ਲਈ ਕੁਰਬਾਨ ਵੀ ਕੀਤਾ। ਉਮੀਦ ਹੈ ਇਹ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਭੁੱਲਿਓ ਜੀ, ਤਾਂ ਜੋ ਆਪ ਜੀ ਨੂੰ ਨਵੀਆਂ ਵੀਡੀਓ ਵੀ ਹੋਰ ਦੇਖਣ ਨੂੰ ਮਿਲਦੀਆਂ ਰਹਿਣ। ਧੰਨਵਾਦ ਸਾਹਿਤ।